ਪਿਛਲੇ ਦਿਨੋਂ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਚੱਲੀ ਤੇਜ਼ ਹਨੇਰੀ ਅਤੇ ਬਰਸਾਤ ਨੇ ਕਿਸਾਨਾਂ ਨੂੰ ਚਿੰਤਾ ਦੇ ਵਿੱਚ ਪਾ ਦਿੱਤਾ, ਕਿਉਂਕਿ ਕਿਸਾਨ ਆਪਣੀ ਪੁੱਤਾਂ ਵਾਂਗ ਪਾਲੀ ਫਸਲ ਵੇਚਣ ਦੇ ਲਈ ਦਾਣਾ ਮੰਡੀ ਦੇ ਵਿੱਚ ਲੈ ਕੇ ਆਏ ਹੋਏ ਸਨ, ਪਰ ਰਾਤ ਸਮੇਂ ਬਰਸਾਤ ਹੋਣ ਕਾਰਨ ਪੂਰੀ ਫਸਲ ਬਰਸਾਤ ਦੇ ਵਿੱਚ ਭਿੱਜ ਗਈ। ਕਿਉਂਕਿ ਕਿਸਾਨ ਸਰਕਾਰ ਅਤੇ ਪ੍ਰਸ਼ਾਸਨ ਦੇ ਭਰੋਸੇ ਉੱਤੇ ਹੀ ਆਪਣੀ ਫਸਲ ਨੂੰ ਮੰਡੀ ਦੇ ਵਿੱਚ ਲੈ ਕੇ ਆਉਂਦਾ ਹੈ, ਕਿਉਂਕਿ ਸਰਕਾਰ ਅਤੇ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਪੁਖਤਾ ਪ੍ਰਬੰਧ ਕਰਕੇ ਦੇਣੇ ਹੁੰਦੇ ਨੇ। ਪਰ ਪ੍ਰਬੰਧਾਂ ਦੀ ਉਸ ਵੇਲੇ ਸਾਰੀ ਪੋਲ ਖੁੱਲ੍ਹ ਗਈ ਜਦੋਂ ਪਹਿਲੀ ਬਰਸਾਤ ਨੇ ਹੀ ਕਿਸਾਨਾਂ ਦੀ ਪੁੱਤਾਂ ਵਾਂਗ ਪਾਲੀ ਹੋਈ ਫਸਲ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ ਤੇ ਸਾਰੀ ਕਣਕ ਗਿੱਲੀ ਹੋ ਗਈ। ਉੱਥੇ ਹੀ ਕਿਸਾਨਾਂ ਦਾ ਕਹਿਣਾ ਸੀ ਕਿ ਸਰਕਾਰ ਦੇ ਵੱਲੋਂ ਤਾਂ ਪੁਖਤਾ ਪ੍ਰਬੰਧ ਕੀਤੇ ਜਾਂਦੇ ਨੇ, ਪਰ ਮਾਰਕੀਟ ਕਮੇਟੀ ਦੇ ਅਧਿਕਾਰੀ ਅਤੇ ਮੁਲਾਜ਼ਮ ਸਾਡੀ ਫਸਲਾਂ ਦੀ ਕੋਈ ਵੀ ਗੌਰ ਨਹੀਂ ਕਰਦੇ ਤੇ ਅੱਜ ਸਾਡੀ ਫਸਲ ਗਿੱਲੀ ਹੋ ਚੁੱਕੀ ਹੈ। ਉੱਥੇ ਹੀ ਮਜ਼ਦੂਰ ਯੂਨੀਅਨ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਵੀ ਕਹਿਣਾ ਸੀ ਕਿ ਸਰਕਾਰ ਵੱਲੋਂ ਤਾਂ ਵਧੀਆ ਪ੍ਰਬੰਧ ਕਰਕੇ ਦਿੱਤੇ ਜਾਂਦੇ ਨੇ, ਪਰ ਕੁਝ ਅਧਿਕਾਰੀ ਇਸ ਵੱਲ ਗੌਰ ਨਹੀਂ ਕਰਦੇ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਇਹੋ ਜਿਹੇ ਅਧਿਕਾਰੀਆਂ ਉੱਤੇ ਐਕਸ਼ਨ ਲਿਆ ਜਾਵੇ।
ਮੇਰਾ ਨਾਮ ਵੀ ਸਾਹਿਲ ਆ ਤੇ ਮੈਂ ਲੋਕਲ ਹੀ ਕਣਕ ਲੈ ਕੇ ਆਇਆ ਤੇ ਸਰਕਾਰਾਂ ਅੱਗੋਂ ਦਿੰਦੀਆਂ ਤੇ ਮਾਰਕੀਟ ਕਮੇਟੀ ਵੱਲੋਂ ਕੋਈ ਪ੍ਰਬੰਧ ਨਹੀਂ। ਗੋਡੇ ਗੋਡੇ ਪਾਣੀ ਖੜਾ, ਵੇਖ ਸਕਦੇ ਹੋ ਜੀ ਤੁਸੀਂ, ਤੇ ਹੁਣ ਫਸਲ ਖਰਾਬ ਹੋ ਜਾਂਦੀ ਹੈ ਜੀ, ਆਹ ਵੇਖ ਲਓ ਬਸ।
ਇਹ ਜਿਹੜੀ ਗੱਲ ਕੀਤੀ।
ਉਹ ਕੁਛ ਨਹੀਂ ਦਿੱਤੇ ਗਏ ਜੀ ਕਵਰ ਢੱਕਣ ਲਈ। ਤੁਹਾਡੇ ਸਾਹਮਣੇ ਜੀ, ਕੋਈ ਪ੍ਰਬੰਧ ਨਹੀਂ ਕੀਤਾ ਗਿਆ ਮਾਰਕੀਟ ਕਮੇਟੀ ਵੱਲੋਂ ਜੀ। ਹਾਂਜੀ।
ਸਰਕਾਰਾਂ ਵੱਲੋਂ ਪ੍ਰਬੰਧ ਕੀਤੇ ਜਾਂਦੇ ਆ ਪੂਰੇ?
ਸਰਕਾਰਾਂ ਵੱਲੋਂ ਤਾਂ ਪੂਰੇ ਪ੍ਰਬੰਧ ਕੀਤੇ ਜਾਂਦੇ ਆ ਜੀ, ਪਰ ਮਾਰਕੀਟ ਕਮੇਟੀ ਵੱਲੋਂ ਕੋਈ ਪ੍ਰਬੰਧ ਨਹੀਂ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਆ ਵੀ ਮਾਰਕੀਟ ਕਮੇਟੀ ਨੂੰ ਸੁਧਾਰ ਕਰਨਾ ਚਾਹੀਦਾ ਜੀ।
ਮੇਰਾ ਨਾਮ ਬਲਵਿੰਦਰ ਸਿੰਘ, ਪਿੰਡ ਥਾਂਦੇਵਾਲਾ। ਰਾਤ ਬਰਸਾਤ ਹੋਈ ਹੈ ਜੀ, ਦਿਨ ਚੜ੍ਹਦੇ ਨਾਲ ਮੈਂ ਟਰਾਲੀ ਲੈ ਕੇ ਮੰਡੀ 'ਚ ਆਇਆ। ਮੰਡੀ 'ਚ ਪਾਣੀ ਪਾਣੀ ਫਿਰਦਾ ਹੈ। ਹਜੇ ਤੱਕ ਕੋਈ ਸਰਕਾਰ ਆਪਣਾ ਮਾਰਕੀਟ ਕਮੇਟੀ ਦਾ ਕੋਈ ਅਧਿਕਾਰੀ, ਕੋਈ ਪ੍ਰਬੰਧਕ, ਹਜੇ ਤੱਕ ਕਿਸੇ ਨੇ ਕੋਈ ਗੇੜਾ ਨਹੀਂ ਮਾਰਿਆ ਇੱਥੇ। ਤੇ ਮੰਡੀ 'ਚ ਇੰਨਾ ਬਾਰਦਾਨਾ, ਬੋਰੀਆਂ ਬੋਰੀਆਂ ਪਈਆਂ, ਢੇਰ ਲੱਗੇ ਪਏ ਆ ਤੇ ਜਗ੍ਹਾ ਲਾਉਣ ਨੂੰ ਹੈ ਨਹੀਂ। ਜੇ ਟਰਾਲੀਆਂ ਲਿਆਉਣੇ ਕੋਈ ਜਗ੍ਹਾ ਹੈ ਨਹੀਂ ਤੇ ਪਾਣੀ ਪਾਣੀ ਹੈਗਾ ਮੰਡੀ ਦੇ ਵਿੱਚ, ਬੋਰੀਆਂ ਪਾਣੀ 'ਚ ਡੁੱਬੀਆਂ ਪਈਆਂ।
ਤੇ ਪਾਣੀ ਡੁੱਬਣ ਵਾਸਤੇ ਬਰਸਾਤ ਹੋਈ ਹੈ, ਕੋਈ ਕਵਰ ਕਵਰ ਦਿੱਤੇ ਗਏ ਸੀ ਮੰਡੀ 'ਚ ਕਿਤੇ?
ਕੋਈ ਕਵਰ ਨਹੀਂ ਆਇਆ, ਕੋਈ ਢੱਕਣ ਵਾਸਤੇ ਕੁਛ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਉੱਤੋਂ ਜੋ ਸਰਕਾਰਾਂ ਆਪਦਾ ਇੰਤਜ਼ਾਮ ਕਰ ਦਿੰਦੀਆਂ, ਥੱਲੇ ਆ ਕੇ ਜਿਹੜੇ ਪ੍ਰਬੰਧਕ ਮਾਰਕੀਟ ਕਮੇਟੀ ਵਾਲੇ ਆ, ਕੋਈ ਇੱਧਰ ਝਾਕਦਾ ਨਹੀਂ। ਅੱਜ ਮੈਂ ਘੱਟ ਤੋਂ ਘੱਟ 7 ਵਜੇ ਦਾ ਮੰਡੀ 'ਚ ਆਇਆ ਤੇ ਟਾਈਮ ਕੀ ਹੋਣਾ? 9 ਵਜੇ ਨਾਲੇ ਹਜੇ ਤੱਕ ਇੱਥੇ ਆ ਕੋਈ ਕਿਸੇ ਨੇ ਕੋਈ ਗੇੜਾ ਨਹੀਂ ਮਾਰਿਆ, ਕੋਈ ਲੈਣਾ ਨਹੀਂ, ਕੋਈ ਦੇਣਾ।
ਕੀ ਮੰਗ ਕਰਦੇ?
ਮੰਗ ਕਰਦੇ ਆ ਕੇ ਪਹਿਲਾਂ ਤਾਂ ਆ ਕੇ ਮਾਰਕੀਟ ਕਮੇਟੀ ਵਾਲੇ ਆਉਣ, ਉਹਨਾਂ ਨਾਲ ਗੱਲ ਕਰੀਏ, ਵੇਖੀਏ ਵੀ ਕੀ ਗੱਲ ਹੈ, ਕਿਉਂ ਨਹੀਂ ਤੁਸੀਂ ਚੁਕਵਾਈ ਕਰਾਉਂਦੇ। 15 ਦਿਨ ਦਾ ਜਿਉਂ ਦਾਣੇ ਹਾੜੀ ਆਈ ਹੈ ਇੱਥੇ, ਇਹ ਕਣੀ ਇੱਕ ਵੀ ਨਹੀਂ ਡਿੱਗੀ ਤੇ ਹੁਣ ਰਾਤ ਹੀ ਬਰਸਾਤ ਹੋਈ ਤੇ ਹਜੇ ਤੱਕ ਵੀ ਬਾਰਦਾਨਾ ਵੇਖੋ ਮੰਡੀ 'ਚ ਬੋਰ ਹੀ ਬੋਰ ਬਾਹਰ ਲੱਗੇ ਪਏ ਆ, ਕੋਈ ਨਹੀਂ ਝਾਕਿਆ ਹਜੇ ਤੱਕ।